ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜੀ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਤੁਹਾਨੂੰ ਪਤਾ ਹੈ ਜੀ ਆਪਾਂ ਡੇਲੀ ਰੋਸਟ ਦਾ ਲੈ ਕੇ ਆਉਂਦੇ ਰਹੀਦਾ ਹੈ, ਜ਼ਿਆਦਾਤਰ ਤਾਂ ਆਪਣੇ ਰੋਸਟ ਜੀ jasmine ਮਾਹਲ ਦੇ ਉੱਤੇ ਹੁੰਦੇ ਆ। ਤੇ ਆਪਾਂ ਹੋਰ ਵੀ ਜਿੱਦਾਂ ਬਾਕੀ ਜਿਹੜੀਆਂ ਵੈਰਾਈਟੀਆਂ ਆ, ਮੁਸ਼ਕਪ੍ਰੀਤ ਹੋ ਗਈ, ਮੀਨੂ ਸਿਰਾ ਹੋ ਗਈ, ਜਾਂ ਹੋਰ ਵੀ ਜਿੰਨੇ ਵੀ ਬਲੌਗਰ ਆ, ਤਾਂ ਆਪਾਂ ਸਾਰਿਆਂ ਦੇ ਤੁਹਾਨੂੰ ਪਤਾ ਰੋਸਟ ਲੈ ਕੇ ਆਉਂਦੇ ਰਹੀਦਾ। ਜ਼ਿਆਦਾਤਰ ਤਾਂ ਆਪਣੀ ਤੁਹਾਡੀ ਡਿਮਾਂਡ ਦੇ ਉੱਤੇ ਆਪਾਂ jasmine ਮਾਹਲ ਦੇ ਉੱਤੇ ਜ਼ਿਆਦਾ ਰੋਸਟ ਲੈ ਕੇ ਆਉਂਦੇ ਹਾਂ। ਕੁਝ ਕੁ ਦਿਨਾਂ ਤੋਂ ਮੈਂ ਜਿੱਦਾਂ ਇੱਕ ਦੋ ਵੀਡੀਓ ਪਾਈਆਂ ਸੀਗੀਆਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ Karan ਦੇ ਨਾਲ ਇਹ ਸਾਰਾ ਪਰਿਵਾਰ ਬਹੁਤ ਹੀ ਜ਼ਿਆਦਾ ਫਰਕ ਕਰਦਾ ਹੈ। ਕਿਉਂ ਫਰਕ ਕਰਦਾ? ਫਿਰ ਜਿੱਦਾਂ ਆਪਾਂ ਕਿਹਾ ਵੀ ਸੀਗਾ ਵੀ ਮਾਂ ਤਾਂ ਮਾਂ ਹੁੰਦੀ, ਮਾਂ ਤੋਂ ਬਾਅਦ ਸੱਚੀ ਨਹੀਂ ਕੋਈ ਮਾਂ ਵਾਂਗੂ ਪਿਆਰ ਕਰ ਸਕਦਾ ਹੈਗਾ, ਉਹ ਗੱਲ ਬਣਦੀ ਨਹੀਂ ਹੈਗੀ। ਕੋਈ ਜਿੰਨਾ ਮਰਜ਼ੀ ਪੁੱਤ ਪੁੱਤ ਕਰੀ ਜਾਵੇ, ਪਰ ਅੰਦਰੋਂ ਫਿਰ ਵੀ ਨਾ ਥੋੜ੍ਹਾ ਬਹੁਤਾ ਫਰਕ ਰਹਿ ਹੀ ਜਾਂਦਾ। ਜੇ ਆਪਣਾ ਅਗਲੇ ਦੇ ਨਿਆਣਾ ਹੋਵੇ ਨਾ, ਤਾਂ ਦੂਜਾ ਆਪਾਂ ਨਿਆਣਾ ਕਿਸੇ ਦਾ ਪਾਲਦੇ ਹਾਂ, ਤਾਂ ਆਪਣੇ ਨਿਆਣੇ ਵੱਲ ਜ਼ਿਆਦਾ ਦਿਲ ਢੁੱਕਦਾ ਹੈ, ਦੂਜੇ ਵੱਲ ਨਹੀਂ। ਕਿਉਂ ਆਪਣਾ ਉਹ ਕਿਹੜਾ ਢਿੱਡੋਂ ਜੰਮਿਆ ਹੁੰਦਾ ਇਹਨਾਂ ਦੇ। ਤਾਂ ਕਰਕੇ ਇਹ Karan ਦੇ ਨਾਲ ਤੁਸੀਂ ਦੇਖਿਆ ਹੀ ਹੈ ਕਿੰਨਾ ਇਹਨਾਂ ਨੇ ਫਰਕ ਕੀਤਾ। ਪਟਾਕਿਆਂ ਦੀ ਵਾਰ ਨੂੰ ਵੀ ਇਹਨਾਂ ਨੇ ਫਰਕ ਕੀਤਾ ਉਹਦੇ ਨਾਲ। ਮੁੰਡਾ ਨਾਲ ਜਾ ਕੇ ਪਟਾਕੇ ਲੈ ਕੇ ਆਇਆ। ਨੇਤਰ ਨੇ ਕੀ ਕਿਹਾ ਵੀ ਜਾਸਮੀਨ ਚਲਾਊਗੀ। ਜਦ ਵੱਡਾ ਪਟਾਕਾ ਸ਼ੋਟ ਸੀਗਾ, ਉਹ ਇੱਕੋ ਹੀ ਪਿਆ ਸੀਗਾ ਸਾਰੇ ਮੰਜੇ ਦੇ ਉੱਤੇ। ਉਹ ਇੰਨੇ ਚਾਅ ਦੇ ਨਾਲ ਜਾ ਕੇ ਲੈ ਕੇ ਆਇਆ। ਪਹਿਲਾਂ ਤਾਂ ਉਹ ਗਿਆ ਰਵਿੰਦਰ ਆਪਣੇ ਇਹਨਾਂ ਨਾਲ, ਨੇਤਰ ਤੇ ਆ ਛੋਟੇ ਚਤਰੇ ਨਾਲ ਗਿਆ, ਪਟਾਕੇ ਪਟੂਕੇ ਲੈ ਕੇ ਆਇਆ, ਉੱਥੋਂ ਉਹ ਛੋਟ ਲੈ ਕੇ ਆਇਆ। ਤੇ ਫਿਰ ਉਹਨੇ ਜਿਹੜਾ ਆਪਣਾ ਆਹ ਝੁੱਡੂ ਨਾਥ ਜੀ ਆ, ਉਹ ਨਾਲ ਤਾਂ ਲੈ ਗਿਆ ਬੜਾ ਹੁੱਬ ਕੇ, ਕਿਉਂਕਿ ਜਾਸਮੀਨ ਜਦੋਂ ਇਹ ਆਪਣੇ ਡੈਡੀ ਨੂੰ ਨਾਲ ਲੈ ਕੇ ਗਿਆ ਸੀ ਨਾ ਉੱਥੇ, ਤਾਂ ਜਾਸਮੀਨ ਕਹਿਣ ਲੱਗੀ, ਕਹਿੰਦੀ ਆਪਣੇ ਸਾਲੇ ਨੂੰ ਵੀ ਦਵਾ ਕੇ ਲੈ ਕੇ ਆਈ ਤੂੰ ਵੀ ਪਟਾਕੇ। ਜਾਸਮੀਨ ਨੇ ਕਹਿ ਤਾ ਇਹ ਨਾਲ ਲੈ ਗਿਆ, ਆਪਣਾ ਬਲੌਗ ਤਾਂ ਉੱਥੋਂ ਬਣਾ ਲਿਆ ਆ, ਪਰ ਇਹਨੇ ਪੇ ਦੇ ਪੁੱਤ ਨੇ ਉਹਨੂੰ ਕੋਈ ਪਟਾਕਾ ਨਹੀਂ ਲੈ ਕੇ ਦਿੱਤਾ, ਕੋਈ ਵੀ ਨਹੀਂ ਲੈ ਕੇ ਨਹੀਂ ਦਿੱਤਾ। ਮੇਰੇ ਹਿਸਾਬ ਨਾਲ ਜੇ ਲੈ ਕੇ ਵੀ ਦਿੱਤੇ ਹੋਊਗੇ ਨਾ, ਦਸ ਵੀਹ ਵਾਲੇ ਲੈ ਕੇ ਦੇਤੇ ਹੋਣੇ, ਕਿਉਂਕਿ ਇਹ ਰੇਟ ਸੁਣ ਸੁਣ ਡਰੀ ਗਿਆ। ਉੱਥੋਂ ਸਾਰੀਆਂ ਦੁਕਾਨਾਂ ਘੁਮਾ ਕੇ ਨੇ ਜੀ ਬਲੌਗ ਬਣਾ ਕੇ ਉੱਥੋਂ ਆ ਗਿਆ। ਤੇ ਹੁਣ ਆਪਾਂ ਜੇ ਗੱਲ ਕਰੀਏ, ਜਿੱਦਾਂ ਸਾਰਿਆਂ ਨੇ comment ਆਂ ਦੇ ਵਿੱਚ ਹਰ ਕੋਈ ਪੁੱਛਦਾ ਸੀਗਾ ਵੀ Karan ਕੌਣ ਆ, Karan ਦੇ ਪਿਤਾ ਕੌਣ ਆ, ਜਾਂ Karan ਦੀ ਮਾਂ ਕੌਣ ਆ, ਤੇ Karan ਦੇ ਨਾਲ ਇੰਨਾ ਫਰਕ ਕਿਉਂ ਹੁੰਦਾ। ਤਾਂ ਅੱਜ ਤੁਹਾਨੂੰ ਜੇ ਅਸੀਂ ਦੱਸ ਦਈਏ, ਜਿਹੜਾ Karan ਆ ਉਹ ਵਿੱਕੀ ਦਾ ਮੁੰਡਾ ਆ, ਵਿੱਕੀ ਦੀ ਪਹਿਲੀ ਘਰਵਾਲੀ ਦਾ ਜੀ ਮੁੰਡਾ ਆ ਉਹ। ਤੇ ਉਹਦੀ ਘਰਵਾਲੀ ਨੂੰ ਜਿੱਦਾਂ ਕੋਈ ਇੱਦਾਂ ਦੀ ਬਿਮਾਰੀ ਹੋ ਗਈ ਸੀਗੀ, ਜਿਹਦੇ ਕਰਕੇ ਉਹਦੀ ਡੈਥ ਹੋ ਗਈ ਸੀਗੀ। Karan ਉਦੋਂ ਚਾਰ ਜਾਂ ਪੰਜ ਸਾਲਾਂ ਦਾ ਸੀਗਾ ਜਦੋਂ ਉਹਦੀ ਮੰਮੀ ਇਸ ਦੁਨੀਆ ਤੋਂ ਛੱਡ ਕੇ ਉਹਨੂੰ ਚਲ ਗਈ ਸੀਗੀ। ਤਾਂ ਫਿਰ ਜਿੱਦਾਂ ਸੁੱਖੋ ਦੀ ਵੀ ਆਪਣੀ ਫੈਮਿਲੀ ਸੀਗੀ, ਵਿੱਕੀ ਇਕੱਲਾ ਸੀਗਾ, ਤੇ ਇਹਨਾਂ ਨੇ ਐ ਸੋਚਿਆ ਵੀ ਜਿੱਦਾਂ ਵੀ ਸਾਡੇ ਘਰ ਦੇ ਵਿੱਚ ਫਰਕ ਨਾ ਪੈ ਜਾਵੇ, ਮੁੰਡੇ ਨੂੰ ਵੀ ਇਹਨਾਂ ਨੇ ਆਪਣੇ ਕੋਲੇ ਰੱਖਿਆ, ਨਾਨਕੇ ਨਹੀਂ ਭੇਜਿਆ। ਤਾਂ ਫਿਰ ਮੁੰਡਾ ਇਹਨਾਂ ਦੇ ਕੋਲੋਂ ਜਾਨ ਮਾਹਲ ਨੇ ਗੋਦ ਲੈ ਲਿਆ ਸੀਗਾ। ਜੇ ਤੁਸੀਂ ਉਹਦੀਆਂ ਪੁਰਾਣੀਆਂ ਜਾ ਕੇ ਵੀਡੀਓ ਦੇਖੋਗੇ ਨਾ,
ਪੈੜੇ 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 ਆ ਬੈਠਾ ਲਾ, ਆ ਬੈਠਾ, ਆ ਬੈਠਾ ਲਾ।
ਜਾਨ ਮਾਹਲ ਵੀ ਪਹਿਲਾਂ ਰੈਸਪੀ ਦੇ ਹੀ ਜ਼ਿਆਦਾਤਰ ਬਲੌਗ ਪਾਉਂਦਾ ਸੀਗਾ। ਆਹ ਹੁਣ ਜਿਹੜਾ ਘੁੰਮਣ ਫਿਰਨ ਜਾਂਦਾ ਹੈ, ਕਦੇ ਕਿਸੇ ਕੰਟਰੀ ਚਲ ਗਿਆ ਸੀਗਾ, ਕਦੇ ਕਿਸੇ ਕੰਟਰੀ, ਉਹ ਤਾਂ ਹੁਣ ਜਿਹੀ ਜਾਣ ਲੱਗਾ ਸੀਗਾ।
ਬੜੇ ਜੀ ਗੜਬੜੇ, ਹਾਏ ਗੜਬੜੇ ਬਣਾਉਣ ਆਇਆ।
ਇਹ ਤੇਰਾ ਗੜਬੜਾ, ਇਹ ਪੈਸੇ ਦੋ ਰੁਪਏ ਬਸ ਪਾਏ ਵਿੱਚ ਤਾਂ।
ਸਭ ਤੋਂ ਪਹਿਲਾਂ ਉਹ ਰੈਸਪੀਆਂ ਦੀਆਂ ਵੀਡੀਓ ਬਣਾਉਂਦਾ ਹੁੰਦਾ ਸੀਗਾ, ਤਾਂ ਫਿਰ ਉਹਦੇ ਵਿੱਚ ਇਹਨੇ Karan ਨੂੰ ਆਪਣੇ ਨਾਲ ਰੱਖਿਆ ਸੀਗਾ, ਆਪਣੇ ਕੋਲੇ ਰੱਖ ਲਿਆ ਸੀਗਾ ਜੀ। ਉਹਦੀ ਮੰਮੀ ਨੂੰ ਮੰਮੀ ਸੱਦਦਾ ਸੀਗਾ ਤੇ ਇਹਨੂੰ Karan ਨੂੰ ਜਾਨਮਾਲ ਨੂੰ ਡੈਡੀ ਸੱਦਦਾ। ਖੈਰ ਜਾਨਮਾਲ ਵੀ ਨਾ ਇਹਨੂੰ ਆਪਣੇ ਜਿੱਦਾਂ ਨਾ ਪੁੱਤਾਂ ਨਾਲੋਂ ਵੀ ਵੱਧ ਪਿਆਰ ਕਰਦਾ ਸੀਗਾ। ਤੇ ਤੁਸੀਂ ਦੇਖਿਆ ਹੀ ਆ ਵੀ ਜਾਨਮਾਲ ਦਾ ਮੁੰਡਾ ਵੀ ਇੱਕ ਮਹਿਕਪ੍ਰੀਤ ਆ, ਉਹਦੇ ਨਾਲ ਵੀ ਜਾਣੀ ਇਹ ਵੱਧ ਉਹਦਾ ਕਰਦਾ ਸੀਗਾ। ਉਹਦਾ ਜਨਮ ਦਿਨ ਮਨਾਇਆ ਇਹਨਾਂ ਨੇ, ਜਿੱਦਾਂ ਮੈਂ ਉਦਣ ਕਲਿੱਪ ਲਾਈ ਆ।
ਮਾਰ ਮਾਰ ਮਾਰ, ਚੱਲ ਚੱਲ ਚੱਲ। ਇਹ ਇਹਦਾ ਪਤਾ ਕਿਆ ਹੋਣਾ, ਦੇਖਿਓ।
ਤੇ ਇਹਦੇ ਜਨਮ ਦਿਨ ਦੇ ਵਿੱਚ ਵੀ ਨਾ ਕੋਈ ਵਿੱਕੀ, ਨਾ ਕੋਈ ਨੇਤਰ, ਨਾ ਉਹਨਾਂ ਦੀ ਕੋਈ ਫੈਮਿਲੀ ਕੋਈ ਨਹੀਂ ਪਹੁੰਚੀ। ਤੇ ਉਹਦੇ ਨਾਲ ਜਿੱਦਾਂ ਕਲੋਲਾਂ ਕਰਦਾ, ਉਹਨਾਂ ਵੀਡੀਓ ਬਣਾਉਂਦਾ ਆ। ਜਾਨ ਮਾਹਲ ਤੋਂ ਜਾਨ ਮਾਹਲ ਦੇ ਜ਼ਰੀਏ ਇਹਨੂੰ Karan ਨੂੰ ਹਰ ਕੋਈ ਜਾਣਨ ਲੱਗ ਗਿਆ ਸੀਗਾ, ਕਿਉਂਕਿ ਹਰ ਇੱਕ ਵੀਡੀਓ ਵਿੱਚ ਉਹਨੂੰ ਲੈਣ ਲੱਗ ਗਿਆ ਸੀਗਾ। ਫਿਰ ਉਹਦੀ ਆਡੀਅੰਸ ਜਿਹੜੀ ਜਾਨ ਮਾਹਲ ਦੀ ਸੀਗੀ ਉਹ ਸਾਰੀ ਜਾਣਨ ਲੱਗ ਗਈ ਸੀਗੀ। ਇੱਥੋਂ ਤੱਕ ਕਿ ਤਕਰੀਬਨ ਜ਼ਿਆਦਾਤਰ ਤਾਂ ਲੋਕਾਂ ਨੂੰ ਐਦਾਂ ਹੀ ਲੱਗਦਾ ਸੀਗਾ ਜਿਹੜਾ Karan ਆ ਉਹ ਜਾਨ ਮਾਹਲ ਦਾ ਹੀ ਮੁੰਡਾ ਆ, ਕਿਉਂਕਿ ਉਹਨਾਂ ਨੇ ਵੀ ਨਹੀਂ ਦੱਸਿਆ ਤੇ ਨਾ ਹੀ ਕਿਸੇ ਨੂੰ ਪਤਾ ਸੀਗਾ। ਆਪਣੇ ਮੁੰਡੇ ਨਾਲ ਵੀ ਵੱਧ ਜਾਣੀ ਨਾ ਉਸ Karan ਦਾ ਕਰਦਾ ਸੀਗਾ, ਤਾਂ ਸਾਰਿਆਂ ਨੂੰ ਤਕਰੀਬਨ ਲੱਗਣਾ ਹੀ ਆ। ਕੋ ਹਰ ਇੱਕ ਵੀਡੀਓ ਵਿੱਚ ਉਹਨੂੰ ਕਦੇ ਉਹਦੇ ਲਈ ਕੋਈ ਚੀਜ਼ ਲਿਆਣੀ, ਕਦੇ ਕੋਈ, ਜਾਣੀ ਜ਼ਿਆਦਾ Karan ਦਾ ਹੀ ਕਰਦਾ ਸੀਗਾ। ਇਹ ਘੁਮਾਣ ਫਿਰਾਣ ਲੈ ਕੇ ਜਾਂਦਾ ਸੀ, ਜਿੱਥੇ ਵੀ ਜਾਂਦਾ ਸੀ ਉਹਨੂੰ ਨਾਲ ਲੈ ਜਾਂਦਾ ਸੀਗਾ, ਦੋਏ ਤੀਵੀਂ ਆਦਮੀ ਇਹ।
ਕਿੰਨੇ ਰੁਪਏ ਦਾ ਬਣ ਗਿਆ ਭਾਈ ਇਹ? ਪਚਵੰਜਾ ਰੁਪਏ ਦਾ ਸਕੈਨ ਕਰਾ ਕੇ ਲਈਏ। ਜਿਹਨੇ ਲੈਣਾ ਭਾਈ ਸਕੈਨ ਕਰਕੇ ਲੈ ਜਾਓ ਕੰਨ ਵੀ ਨੂੰ।
ਤਾਂ ਫਿਰ ਜਦੋਂ ਮਤਲਬ ਕਿ ਤੁਹਾਨੂੰ ਪਤਾ, ਸ਼ਾਇਦ ਕਈਆਂ ਨੂੰ ਪਤਾ ਵੀ ਹੋਣਾ ਜੋ ਇਹਨਾਂ ਨੂੰ ਜ਼ਿਆਦਾਤਰ ਬਰੀਕੀ ਨਾਲ ਜਾਣਦੇ, ਕਿ ਨੇਤਰ ਦੇ ਪਹਿਲਾਂ ਵੀ ਆਪਣੇ ਇੱਕ ਮੁੰਡਾ ਸੀਗਾ ਇਹਦਾ, ਜਿਹਦਾ jasmine, ਤੇ ਇੱਕ ਹੋਰ ਮੁੰਡਾ ਇਹਦਾ ਸੀਗਾ ਜਿਹੜਾ ਸੱਤ ਅੱਠ ਸਾਲ ਜਦੋਂ ਦਾ ਸੀਗਾ ਉਦੋਂ ਉਹਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ 'ਚ ਸੁੱਖੋ ਭੈਣ ਜੀ ਬਹੁਤ ਹੀ ਜ਼ਿਆਦਾ ਬਿਮਾਰ ਰਹਿਣ ਲੱਗ ਗਈ ਸੀ, ਬੇ ਮੁੰਡੇ ਦੇ ਦੁੱਖ ਵਿੱਚ ਕਹਿ ਲਓ, ਠੀਕ ਹੈ ਨਾ, ਹੁੰਦਾ ਹੀ ਆ ਜੀ। ਤੇ ਫਿਰ ਇਹਨਾਂ ਨੇ Karan ਉਹਦੇ ਕੋਲ, ਜਾਨ ਮਾਲ ਦੇ ਕੋਲੋਂ Karan ਨੂੰ ਲੈ ਲਿਆ। ਲੈ ਕੇ ਇਹਨਾਂ ਦੋਨਾਂ ਜਾਣਿਆਂ ਨੇ ਜਿੱਦਾਂ ਗੋਦ ਲੈ ਕੇ ਮੁੰਡੇ ਨੂੰ ਆਪਣੇ, ਜਿੱਦਾਂ ਆਪਾਂ ਕਹਿ ਦਈਏ ਨਾ, ਆਪਣੇ ਨਾਂ ਕਰਵਾ ਲਿਆ ਕਾਗਜ਼ਾਂ ਪੱਤਰਾਂ ਵਿੱਚ। Karan ਨੂੰ ਆਪਣੇ ਨਾਂ ਵੀ ਉਹੀ ਮੰਮੀ ਆ ਉਹਦੀ, ਉਹੀ ਉਹਦਾ ਡੈਡੀ ਆ ਨੇਤਰ, ਜਾਣੀ ਕਾਗਜ਼ਾਂ ਦੇ ਵਿੱਚ ਆਪਣੇ ਨਾਂ ਤੇ ਕਰਾ ਲਿਆ ਵੀ ਇਹ ਸਾਡਾ ਹੀ ਮੁੰਡਾ ਆ। ਉਹ ਤੋਂ ਬਾਅਦ 'ਚ ਫਿਰ ਇਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਸੀਗਾ ਕਿ ਜਾਨ ਮਾਹਲ ਦੇ ਨਾਲ ਰਹਿ ਰਹਿ ਕੇ ਇਹਦੀ Karan ਦੀ ਫੇਸ ਵੈਲਿਊ ਬਣ ਗਈ ਆ। ਫਿਰ ਇਹਨਾਂ ਨੇ ਉਹਨੂੰ ਵੀਡੀਓ ਦੇ ਵਿੱਚ ਲੈਣ ਲੱਗ ਗਏ ਮੁੰਡੇ ਨੂੰ। ਉਹਦੇ
ਜੀ ਅਸੀਂ ਕਰਨਵੀਰ ਦੇ ਰੀਅਲ ਨਾਨਕੇ, ਰੀਅਲ ਨਾਨਕੇ ਜਾਣਾ ਹੈ।
ਨਾਨਕੇ।
ਕਰਕੇ ਉਹਦੀ ਆਡੀਅੰਸ ਜਿਹੜੀ ਜਾਨ ਮਾਲ ਦੀ ਆਡੀਅੰਸ ਤੇ Karan ਨੂੰ ਦੇਖਦੀ ਸੀਗੀ, ਉਹੀ ਇਹਦੀ ਵੀਡੀਓ ਤੇ ਸਾਰੇ ਦੇਖਣ ਲੱਗ ਗਏ Karan ਨੂੰ।
ਕਰਨਵੀਰ ਦੀ ਨਾਨੀ ਹੈ ਇਹ, ਰੀਅਲ ਨਾਨੀ ਹੈ ਇਹਦੀ। ਬਹੁਤ ਸਾਰੇ ਕੁਐਸਚਨ ਆਉਂਦੇ ਜਾਂਦੇ ਰਹਿੰਦੇ ਆ ਵੀ।
ਉਹਨਾਂ ਦੇ ਵਿੱਚ ਇਹਨਾਂ ਨੇ ਫਿਰ ਸ਼ਾਤਰ ਇਨਸਾਨ ਇੱਦਾਂ ਦੇ ਆ ਨਾ, ਆਪਣੀ ਵੀਡੀਓ ਦੇ ਵਿੱਚ ਲੈਣ ਲੱਗ ਗਏ। ਫਿਰ ਹੌਲੀ ਹੌਲੀ ਉਹਨਾਂ ਦੇ ਘਰੋਂ ਵੀ ਇਹਨਾਂ ਨੇ ਜਾਣਾ ਬੰਦ ਕਰਤਾ ਉਹਦਾ Karan ਦਾ। ਫਿਰ ਉਹਨਾਂ ਦੇ ਘਰ ਵੀ ਨਹੀਂ ਸੀਗੇ ਇਹ ਭੇਜਦੇ ਹੁੰਦੇ। ਫਿਰ ਇਹਨਾਂ ਨੇ ਜੀ ਜਿਹੜੀ ਹਰੀ ਵਾਲੀ ਆਂਟੀ ਤੁਸੀਂ ਦੇਖਦੇ ਆ ਜ਼ਿਆਦਾਤਰ ਵਲੋਗਾਂ ਦੇ ਵਿੱਚ ਇਹਨਾਂ ਦੇ ਹੁੰਦੀ ਆ, ਉਹਨੇ ਵਿੱਕੀ ਦਾ ਰਿਸ਼ਤਾ ਕਰਵਾਤਾ ਸੰਦੀਪ ਦੇ ਨਾਲ।
ਦੀ ਉਡੀਕ ਕਰ ਰਹੇ ਸੀ, ਪਰ ਅੱਜ ਭਾਗਾਂ ਭਰਿਆ ਦਿਨ ਆ ਗਿਆ ਤੇ ਵਿੱਕੀ ਦਾ ਵਿਆਹ। ਵਿੱਕੀ ਕਿੱਧਰ? ਇੱਧਰ ਖੜਾ ਏ ਮੁੰਡਾ ਲਾੜਾ ਤੇ ਪਰ।
ਸੰਦੀਪ ਦਾ ਵੀ ਜੀ ਦੂਜਾ ਵਿਆਹ ਹੋਇਆ, ਉਹ ਵੀ ਇੱਕ ਪਹਿਲਾਂ ਆਪਣਾ ਬੱਚਾ ਛੱਡ ਕੇ ਆਈ ਆ ਆਪਣੇ ਸਹੁਰੇ ਪਰਿਵਾਰ।
ਫਿਰ ਵਿੱਕੀ ਦਾ ਸੰਦੀਪ ਦੇ ਨਾਲ ਵਿਆਹ ਹੋ ਗਿਆ। ਉਹਨਾਂ ਤੋਂ ਜਿਹੜੀ ਆਹ ਕੁੜੀ ਆ ਸ਼ੁਭਰੀਤ, ਇਹ ਸੰਦੀਪ ਤੇ ਯਾਰ ਵਿੱਕੀ ਦੀ ਕੁੜੀ ਆ, ਜਿਹੜਾ ਹੁਣ ਜ਼ਿਆਦਾਤਰ ਇਹ ਸਾਰਾ ਟੱਬਰ ਉਹਦਾ ਮੋਹ ਕਰਦੇ ਆ। ਉਹ ਵੀ ਜ਼ਿਆਦਾ ਨੇਤਰ ਵੀ ਚੋਲੇ ਬਲੋਲੇ ਜਿਹੇ ਕਰਦਾ ਰਹਿੰਦਾ ਆ ਤੇ ਵਿੱਕੀ ਵੀ ਉਹਦੇ ਜ਼ਿਆਦਾ ਕਰਦਾ ਰਹਿੰਦਾ। ਤੁਹਾਨੂੰ ਮੈਂ ਇੱਕ ਪਹਿਲਾਂ ਇੱਕ ਕਲਿੱਪ ਸ਼ਾਇਦ ਦਿਖਾਈ ਸੀ, ਹੁਣ ਵੀ ਲਾ ਦੂੰਗੀ। ਜਦੋਂ ਇਹਦਾ ਸ਼ੁਭਰੀਤ ਦਾ ਮਾਮਾ ਆਇਆ ਸੀਗਾ, ਸੰਦੀਪ ਦਾ ਭਰਾ ਆਇਆ, ਉਹ ਚੋਕਲੇਟਾਂ ਲੈ ਕੇ ਆਇਆ, ਡੱਬੇ ਜਿੱਦਾਂ ਡੱਬੇ ਵਾਲੀਆਂ ਵੀ ਚੋਕਲੇਟਾਂ ਲੈ ਕੇ ਆਇਆ, ਦੋ ਚੋਕਲੇਟ। ਨਾਲ Karan ਵੀ ਬੈਠਾ ਸੀਗਾ, ਸ਼ੁਭਰੀਤ ਵੀ ਬੈਠੀ ਸੀ। ਜਿਹੜੀ ਉਹਦੀ ਮਾਮੀ ਆ, ਉਹਨੇ ਉਹ ਡੱਬਾ ਕੱਢ ਕੇ ਚੋਕਲੇਟਾਂ ਦਾ ਸ਼ੁਭਰੀਤ ਨੂੰ ਦੇਤਾ।
ਆ ਇੱਥੇ ਰੱਖ, ਕਿਆ ਇਹ?
ਮਾਮਾ ਵੀ ਉਹਨੂੰ ਚੋਕਲੇਟਾਂ ਕੱਢ ਕੇ ਦਿਖਾਉਣ ਲੱਗ ਗਿਆ। Karan ਨੂੰ ਉਹਨਾਂ ਨੇ ਕੀ ਦੇਤਾ?
ਇਹ ਮੇਰੀਆਂ ਚੋਕਲੇਟਾਂ ਹੈ।
ਇੱਕ ਚਿਪਸ ਦਾ ਪੈਕਟ ਕੋਲ ਬੈਠੇ ਨੂੰ। ਇਹ ਫਰਕ ਨਹੀਂ ਆ ਤਾਂ ਹੋਰ ਕੀ ਹੈ? ਫਿਰ ਵਿੱਕੀ ਵੀ ਕਹਿਣ ਲੱਗ ਗਿਆ, ਜਦੋਂ ਉਹਦੇ ਮਾਮੇ ਨੇ ਚੋਕਲੇਟਾਂ ਕੱਢੀਆਂ, ਵਿੱਕੀ ਕਹਿੰਦਾ
ਉਹ ਇੰਨਾ ਸਾਰੀ ਖਾ ਕੇ ਸਾਹ ਲੈਣਾ ਇਹਨੇ, ਜੇਬ ਚ ਪਤਾ ਜਾਣ ਲੱਗਿਆ ਬੜਾ ਦੀ।
ਚੱਲ ਕੇ ਲੈ ਲੂੰਗੇ।
ਵੀ ਤੂੰ ਹਾਂ ਚੋਕਲੇਟਾਂ ਹਜੇ ਰੱਖ ਲੈ, ਸ਼ੁਭਰੀਤ ਨੂੰ ਜਾਣ ਲੱਗਾ ਦੀਦੀ, ਇਹਨੇ ਤਾਂ ਹੁਣੇ ਖਾ ਲੈਣੀ। ਐਦਾਂ ਨਹੀਂ ਕਿਹਾ। ਮੁੰਡਾ ਨਾ ਇੱਧਰੋਂ ਉੱਠ ਕੇ ਜਦੋਂ ਚਿਪਸ ਦਾ ਪੈਕਟ ਦਿੱਤਾ, ਜਦੋਂ ਉਹਦੇ ਮਾਮੇ ਨੇ ਚੋਕਲੇਟਾਂ ਕੱਢੀ, ਇੱਧਰੋਂ ਉੱਠ ਕੇ ਨਾ ਮੁੰਡਾ ਉਧਰਲੀ ਸਾਈਡ ਚਲ ਗਿਆ। ਪਰ ਜਾਣੀ ਨਾ ਉੱਥੇ ਵੀ ਵੀ ਸ਼ਾਇਦ ਮੈਨੂੰ ਦੇ ਦੂਗੇ, ਨਿਆਣੇ ਨੂੰ ਹੁੰਦਾ ਹੀ ਹੈ ਨਾ ਚੀਜ਼ ਦਾ ਵੀ ਕਿੱਦਾਂ ਵਗੈਰਾ ਵੀ ਆਹ ਉਮਰ ਇੱਦਾਂ ਦੀ ਹੁੰਦੀ ਹੈ, ਨਿਆਣੇ ਆ, ਨਹੀਂ ਇੰਨੀ ਸਮਝ ਹੁੰਦੀ ਹੈਗੀ। ਪਰ ਫਿਰ ਵੀ ਨਾ ਉਹਨਾਂ ਨੇ ਉਹ ਮੁੰਡੇ ਨੂੰ ਜਾਣੀ ਨਾ ਜੀ ਚੋਕਲੇਟ ਨਹੀਂ ਦਿੱਤੀ। ਇੰਨਾ ਇਹਨਾਂ ਦੇ ਦਿਲਾਂ ਦੇ ਵਿੱਚ ਫਰਕ ਆ। ਮੁੰਡਾ ਸਾਰੀ ਦਿਹਾੜੀ ਖੇਡੀ ਜਾਵੇ, ਇਹਨਾਂ ਨੇ ਉਹ ਨਹੀਂ ਗੌਰ ਕਰਨੀ ਵੀ ਅਸੀਂ ਬੱਚੇ ਦੇ ਉੱਤੇ ਗੌਰ ਕਰੀਏ ਵੀ ਬੱਚਾ ਪੜ੍ਹੇ ਲਿਖੇ ਨਹੀਂ। ਹੁਣ ਹੋਰ ਇੱਥੋਂ ਇੱਕ ਹੋਰ ਗੱਲ ਸੁਣ ਲਓ, ਜਿਹੜੀ ਤਾਂ ਇਹਦੀ ਵਿੱਕੀ ਦੀ ਕੁੜੀ ਆ ਸ਼ੁਭਰੀਤ, ਉਹਨੂੰ ਤਾਂ ਜੀ ਇਹਨਾਂ ਨੇ ਪਾਇਆ ਆ ਪ੍ਰਾਈਵੇਟ ਸਕੂਲ, ਤੇ ਜਿਹੜਾ Karan ਆ ਉਹਨੂੰ ਪਾਇਆ ਜੀ ਇਹਨਾਂ ਨੇ ਸਰਕਾਰੀ ਸਕੂਲੇ। ਠੀਕ ਆ ਜੀ। ਆਹ ਦੇਖੋ, ਇਹ ਫਰਕ ਨਹੀਂ ਆ ਤਾਂ ਹੋਰ ਕੀ ਆ? ਫਿਰ ਤੁਸੀਂ ਉਦਣ ਦੇਖਿਆ ਹੀ ਆ ਪਕੌੜਿਆਂ ਪਿੱਛੇ ਉਹਨਾਂ ਕਿੱਦਾਂ ਕਰਦੇ ਸੀ। ਜਾਣੀ ਮਾੜੀ ਮਾੜੀ ਗੱਲ ਤੇ ਨਾ ਉਸ ਮੁੰਡੇ ਦੇ ਨਾਲ ਇਸ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਫਰਕ ਹੁੰਦਾ ਹੈ। ਤਕਰੀਬਨ ਕਈ ਵੀਡੀਓ ਦੇ ਵਿੱਚ ਇਹਨਾਂ ਦੇ ਬਲੋਗਾਂ ਦੇ ਵਿੱਚ ਦੇਖਿਆ ਜਾਂਦਾ ਉਸ ਮੁੰਡੇ ਨਾਲ ਕਿੰਨਾ ਫਰਕ ਕਰਦੇ ਆ ਇਹ। ਹੁਣ ਤਾਂ ਜ਼ਿਆਦਾ ਕਰਨ ਲੱਗ ਗਏ ਆ। ਪਹਿਲਾਂ ਬਹੁਤ ਇਹਨੂੰ ਉਸ ਮੁੰਡੇ ਨੂੰ ਵੀਡੀਓ ਦੇ ਵਿੱਚ ਲੈਂਦੇ ਸੀਗੇ, ਉਹਨਾਂ ਚੋਲੇ ਬਲੋਲੇ ਕਰਦੇ ਸੀ। ਕਦੇ ਉਹਨੂੰ ਕਹਿਣਾ Karan ਪਰੌਂਠਾ ਖਾ ਕੇ ਸਕੂਲੇ ਜਾਊਗਾ, ਜਦੋਂ ਛੋਟਾ ਜਿਹਾ ਸੀਗਾ, ਐਦਾਂ ਨਹੀਂ ਉਹਨੇ ਜਾਣਾ ਹੈਗਾ। ਹਰ ਇੱਕ ਗੱਲ ਦੇ ਉੱਤੇ Karan ਐਦਾਂ, Karan ਐਦਾਂ, ਸਾਰੇ ਟਾਈਟਲ ਜਿੱਦਾਂ Karan ਦੇ ਨਾਂ ਤੇ ਇਹਨਾਂ ਨੇ ਲਿਖਣੇ ਵੀ ਸਾਨੂੰ ਦੇਖ ਕੇ ਵਿਊ ਆ ਜਾਣੀ। ਇਸ ਇਹਨਾਂ ਨੇ ਨਾ ਟੱਬਰ ਨੇ ਉਸ ਮੁੰਡੇ ਦਾ ਇਸਤੇਮਾਲ ਕੀਤਾ, ਜੇ ਆਪਾਂ ਕਹਿ ਦਈਏ ਉਸ ਮੁੰਡੇ ਦਾ Karan ਦੇ ਨਾਂ ਦਾ ਇਸਤੇਮਾਲ ਕਰਕੇ ਇਹਨਾਂ ਨੂੰ ਇੰਨਾ ਵਿਊ ਆਇਆ ਨਹੀਂ। ਪਹਿਲਾਂ ਤਾਂ ਇਹਨਾਂ ਦੇ ਜੇ ਆਪਾਂ ਚੈਨਲ ਖੋਲ ਕੇ ਦੇਖੀਏ ਨਾ, ਬਤਾਲੀ, ਚੁਤਾਲੀ, ਇੱਕ ਸੌ ਪੈਂਤੀ, ਇਕੱਲੇ ਬੱਤੀ ਐਦਾਂ ਵਿਊ ਆਉਂਦੇ ਸੀਗੇ। ਜਦੋਂ ਇਸ ਇਹ ਨੇਤਰ ਇਸ ਮੁੰਡੇ ਨੂੰ ਨਾਲ ਲਾ ਕੇ ਵੀਡੀਓ ਬਣਾਉਣ ਲੱਗ ਗਏ ਨਾ, ਤਾਂ ਉਸ ਤੋਂ ਬਾਅਦ ਇਹਦਾ ਚੈਨਲ ਗਰੋ ਹੋਣ ਲੱਗਾ। ਹੁਣ ਦੇਖੋ ਤਾਂ ਉਸ ਮੁੰਡੇ ਦੀ ਘਰ ਦੇ ਵਿੱਚ ਇਹਨਾਂ ਨੇ ਕਦਰ ਗਵਾਈ ਪਈ ਆ। jasmine ਦੇ ਸਹੁਰੇ ਦੋ ਦਿਨ ਰਹਿਣ ਕੇ ਚਲੇ ਗਿਆ। jasmine ਨੇ ਆਪਣੀ ਸੱਸ ਦੇ ਸਾਹਮਣੇ ਤੇ ਆਪਣੇ ਘਰ ਵਾਲੇ ਦੇ ਸਾਹਮਣੇ ਉਹਦੀ ਲਾਹ ਪਾ ਕੀਤੀ। ਮੁੰਡਾ ਨਾ ਪਿੱਛੇ ਖੂੰਜੇ ਲੱਗ ਕੇ ਏਦਾਂ ਸੋਫੇ ਤੇ ਨੀਵੀਂ ਪਾ ਕੇ ਜੀ ਬੈਠਾ ਰਿਹਾ। ਐਨਾ ਇਹ ਉੱਥੇ ਉਹਨੂੰ ਬੋਲੀ, ਤੂੰ ਇੱਥੇ ਕੰਮ ਕਰਨਾ ਨਾ ਹੈ, ਤੂੰ ਸਕੂਲ ਦਾ ਕੰਮ ਕਰਨਾ ਹੈ, ਡੈਡੀ ਨੇ ਮੈਨੂੰ ਬੋਲਣਾ, ਤੂੰ ਸਕੂਲ ਦਾ ਕੰਮ ਨਹੀਂ ਕੀਤਾ। ਕੀਤਾ ਕੀ ਤੈਂ? ਟੀਵੀ ਦੇਖਿਆ, ਕੀ ਕੀਤਾ? ਜਾਣੀ ਕਿ ਏਦਾਂ ਉਹਨੂੰ ਖਿੱਚ ਖਿੱਚ ਕੇ ਇੰਨਾ ਜਾਣੀ ਨਾ ਆਪਣੇ ਆਪ ਨੂੰ ਵੀ ਦੇਖ ਕੇ ਹੋਰ ਤਰ੍ਹਾਂ ਹੋਵੇ, ਦਿਲ ਨੂੰ ਵੀ ਦੱਸ ਕਿੱਦਾਂ ਉਹਨੂੰ ਬੋਲਦੀ। ਉਹ ਚੁੱਪ ਰਿਹਾ। ਫਿਰ ਉਹਦੀ ਸੱਸ ਆਈ, ਕਹਿੰਦੀ ਕਾਹਤੇ ਮੁੰਡੇ ਨੂੰ ਦਬਕੀ ਜਾਂਦੀ ਹੈ, ਫਿਰ ਕੀ ਹੋਇਆ ਜੇ ਉਹਨੇ ਕੰਮ ਨਹੀਂ ਕੀਤਾ, ਫੇਰ ਕਰ ਲੂਗਾ। ਨਹੀਂ ਨਹੀਂ ਕੀਤਾ, ਉੱਚੀ ਉੱਚੀ ਮੈਨੂੰ ਦੱਸ ਤਾਂ ਦਵੇ ਆਪਣੀ ਜਾਣੀ ਨਾ ਟੀਚਰਗਿਰੀ ਘੋਟੇ।
ਉਸ ਮੁੰਡੇ ਦੇ ਉੱਤੇ ਸਾਰੇ। ਆਪ ਨੂੰ ਚਾਹੇ ਇਹਨਾਂ ਦਾ ਕੁੱਕੜ ਨਾ ਇਹਨੂੰ ਆਂਦਾ ਹੋਵੇ, ਵੱਡੀ ਐਮ ਏ ਪਾਸ ਨੂੰ, ਪੰਜਾਬੀ ਦਾ ਸੱਭਿਆਚਾਰ ਨਹੀਂ ਇਹਨੂੰ ਕਾਸੇ ਦਾ ਪਤਾ ਕੀ ਹੁੰਦਾ ਕੀ ਨਹੀਂ ਹੈ। ਮੰਮੀ ਉਹ ਗਾਣੇ ਗਾਉਂਦੇ ਹੁੰਦੇ ਆ ਹੈ ਨਾ ਇੱਕ ਉਹ ਵਾਲੇ, ਪਤਾ ਤੁਹਾਨੂੰ ਇਹ ਸੌਣ ਦੇ ਉੱਤੇ ਕਿਹੜੇ ਹੁੰਦੇ ਆ? ਇੱਥੋਂ ਤੱਕ ਕਿ ਨਾ ਜਦੋਂ jasmine ਦੇ ਕੁੜੀ ਹੋਈ ਆ, ਇਹਨਾਂ ਨੇ ਉਹ ਤੱਕ ਨਹੀਂ ਇਸ ਮੁੰਡੇ ਨੂੰ ਦੱਸਿਆ। ਕਹਿੰਦੇ ਖੇਡਣਗੇ ਇਹਨੂੰ ਬਾਹਰੋਂ ਪਿੰਡ ਦੇ ਵਿੱਚੋਂ ਪਤਾ ਲੱਗਾ ਵੀ ਤੂੰ ਮਾਮਾ ਬਣ ਗਿਆ। ਫਿਰ ਘਰ ਆ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਦੱਸਿਆ ਕਾਹਤੇ? ਇਹਦੇ ਨਾਨਕੇ ਫਿਰ ਇਹ ਇੱਕ ਵਾਰ ਲੈ ਕੇ ਗਿਆ ਨੇਤਰ ਉਹਨੂੰ ਨਾਨਕੇ ਮਿਲਾਣ। ਪਹਿਲਾਂ ਪਹਿਲਾਂ ਤਾਂ ਬਹੁਤ ਲੈ ਕੇ ਜਾਂਦਾ ਰਿਹਾ ਇਹਨੂੰ ਵੀਡੀਓ ਦੇ ਵਿੱਚ, ਜਦੋਂ ਛੋਟਾ ਸੀਗਾ ਬਣਾ ਵੀਡੀਓ ਇਹਦੀਆਂ ਬਣਾਉਂਦਾ ਰਿਹਾ ਪਹਿਲੇ ਰੀਅਲ। ਇਹਦੇ ਜੀ ਰੀਅਲ ਨਾਨਕੇ 'ਚ ਤੁਹਾਨੂੰ ਮਿਲਾਣ ਲੈ ਕੇ ਚੱਲਾਂ, ਜਿਹੜੇ ਇਹਦੇ ਰੀਅਲ ਨਾਨਕੇ, ਅਸਲ ਨਾਨਕੇ ਆ ਜਿਹੜੇ, ਕਹਿੰਦਾ ਉੱਥੇ ਲੈ ਕੇ ਚੱਲਾਂ। ਫਿਰ ਉੱਥੇ ਲੈ ਕੇ ਗਿਆ ਇਹਨੂੰ ਮਿਲਾਣ ਇਹਦੀ ਨਾਨੀ ਦੇ ਕੋਲ। ਹੁਣ ਤਾਂ ਮੈਨੂੰ ਲੱਗਦਾ ਨਹੀਂ ਨਾ ਕਦੇ ਉਹ ਆਉਂਦੇ ਹੋਣੇ ਆ, ਨਾ ਇਹ ਕਦੇ ਲੈ ਕੇ ਗਏ ਹੋਣੇ। ਉਹਨਾਂ ਉਹਨਾਂ ਨੂੰ ਵੀ ਐਂ ਆ ਵੀ ਸਾਡੀ ਧੀ ਨਾਲੇ ਸੀਗੇ, ਵੀ ਸਾਡੀ ਧੀ ਨਾਲੇ ਮੁੰਡਾ ਚੰਗਾ ਲੱਗਦਾ ਉਹਨਾਂ ਨੂੰ ਵੀ। ਏਦੀ ਹੁਣ ਉਹ ਵੀ ਨੀ ਦੇਖਣ ਦੁੱਖਣ ਆਉਂਦੇ ਹੈਗੇ ਵੀ ਅਸੀਂ ਦੇਖੀਏ ਜਾ ਕੇ ਮਾੜਾ ਮੋਟਾ ਵੀ ਸਾਡਾ ਮੁੰਡਾ ਵੀ ਕਿੱਦਾਂ ਰਹਿੰਦਾ ਆ ਦੋਹਤਾ ਸਾਡਾ। ਉਹ ਵੀ ਨੀ ਮੇਰੇ ਖਿਆਲ ਨਾਲ ਮੁੜ ਕੇ ਆਏ ਹੈਗੇ। ਇੱਕ ਵਾਰ ਜਦ ਛੋਟੇ ਹੁੰਦੇ ਨੂੰ ਮਿਲਾਣ ਲੈ ਗਏ, ਬਸ ਠੀਕ ਆ। ਜਾਣੀ ਜੀ ਇਸ ਹੁਣ ਮੈਂ ਸਾਰੀ ਜੀ ਤੁਹਾਨੂੰ ਹਿਸਟਰੀ ਦੱਸਤੀ ਆ ਵੀ ਇਹ ਮੁੰਡਾ ਵਿੱਕੀ ਦਾ ਆ ਜੀ, ਸੰਦੀਪ ਦੂਜੀ ਮਾਂ ਆ, ਠੀਕ ਆ, ਤੇ ਨੇਤਰ ਉਹਨਾਂ ਨੇ ਇਹਨੂੰ ਗੋਦ ਲਿਆ ਆ। ਪਰ ਘਰ ਦੇ ਵਿੱਚ ਫਿਰ ਤੁਸੀਂ ਦੇਖਿਆ ਹੀ ਆ ਸਾਰਿਆਂ ਨੇ ਵੀ ਕਿੱਦਾਂ ਇਹਦੇ ਮੁੰਡੇ ਨਾਲ ਵਿਵਹਾਰ ਹੁੰਦਾ। ਪਰ ਮੁੰਡਾ ਨਾ ਉਹ ਬਹੁਤ ਚਿਹਰੇ ਤੇ ਬਹੁਤ ਭੋਲਾ ਜਿਹਾ ਲੱਗਦਾ, ਜਿੱਦਾਂ ਆਪਾਂ ਕਹਿ ਰਹੇ ਚਿਹਰੇ ਦੇ ਉੱਤੇ ਚੁਸਤ ਚਲਾਕੀ ਜਿਹੀ ਨਹੀਂ ਹੈਗੀ ਉਹਦੇ ਕਿ ਹਜੇ ਜਿੱਦਾਂ ਨਾ ਆਪਾਂ jasmine ਦਾ ਚਿਹਰਾ ਦੇਖਦੇ ਪੂਰਾ ਸੁੱਖੋ ਤੇ ਗਿਆ, ਜਿੱਦਾਂ ਦੀ ਸੁੱਖੋ ਨਾ ਚੁਸਤ ਚਲਾਕ ਆ। ਪਰ ਉਹ ਮੁੰਡੇ ਦੀ ਮਾਂ ਪਤਾ ਨਹੀਂ ਕਿੰਨੀ ਕੁ ਸਾਊ ਹੋਣੀ ਹੈ, ਜਿਹੜਾ ਉਹ ਮੁੰਡਾ ਸਾਊ ਨਹੀਂ। ਇਹਨਾਂ ਦੇ ਟੱਬਰ 'ਚ ਤਾਂ ਰਲਦਾ ਨਹੀਂ ਹੈਗਾ। ਉਹ ਦੇਖ ਲਓ ਤੁਸੀਂ ਜਿਹੜੀ ਵਿੱਕੀ ਦੀ ਹੁਣ ਕੁੜੀ ਆ ਸੰਦੀਪ ਦੀ, ਉਹ ਕਿੱਦਾਂ ਮਾਂ ਵਾਂਗੂ ਚੀਕਾਂ ਮਾਰਦੀ ਕਰਦੀ ਰਹਿੰਦੀ ਹੈ ਸਾਰੇ ਬਲੌਗਾਂ ਦੇ ਵਿੱਚ। ਤੇ ਆਹ ਮੁੰਡਾ ਦੇਖੋ, ਇਹਦਾ ਚਿਹਰਾ ਤੁਸੀਂ ਦੇਖੋ ਕਿੰਨਾ ਭੋਲਾ ਆ। ਆਹ ਸੀਗੀ Karan ਦੀ ਹਿਸਟਰੀ ਜਿਹੜੀ ਕਿ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੇ ਮੈਨੂੰ ਕਈਆਂ ਦੇ comment ਵੀ ਆਏ ਸੀ ਜਦੋਂ ਮੈਂ ਉਸ ਮੁੰਡੇ ਬਾਰੇ ਗੱਲ ਕੀਤੀ ਸੀ, ਹਰ ਕੋਈ ਕਹਿੰਦਾ ਸੀਗਾ ਵੀ ਸਾਨੂੰ ਦੱਸੋ Karan ਕੌਣ ਆ, Karan ਦੀ ਮਾਂ ਕੌਣ ਆ, Karan ਦਾ ਪਿਓ ਕੌਣ ਆ। ਤਾਂ ਕਰਕੇ ਮੈਂ ਸੋਚਿਆ ਸੀਗਾ ਹੁਣ ਏਦਾਂ ਇਕੱਲੇ ਇਕੱਲੇ ਨੂੰ ਜਿੱਦਾਂ ਜਵਾਬ ਵੈਸੇ ਤਾਂ ਮੈਂ ਦੇ ਵੀ ਦਿੱਤਾ ਸੀਗਾ ਕਮੈਂਟਾਂ ਦੇ ਵਿੱਚ ਵੀ, ਸਾਰਿਆਂ ਨੂੰ ਦੱਸਤਾ ਸੀਗਾ, ਫਿਰ ਵੀ ਮੈਂ ਕਿਹਾ ਇੱਕ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਸਾਰੀ ਹਿਸਟਰੀ ਦੱਸਾਂ ਇਸ ਮੁੰਡੇ ਬਾਰੇ। ਇਹਦਾ ਦੇਖਿਆ ਤੁਸੀਂ ਨੇਤਰ ਦਾ ਚੈਨਲ Karan Mahal ਦੇ ਨਾਂ ਤੋਂ, ਸਭ ਤੋਂ ਪਹਿਲਾ ਚੈਨਲ ਇਹਦਾ ਇਹ ਆ Karan Mahal। ਇਹਨੂੰ ਪਤਾ ਸੀਗਾ ਵੀ ਇਸ ਮੁੰਡੇ ਦੀ ਜਿਹਦਾ ਵੀ ਜਾਨ ਮਾਹਲ ਦੇ ਨਾਲ ਰਹਿ ਕੇ ਫੇਸ ਵੈਲਿਊ ਬਣੀ ਸੀ, ਜਾਣਦੇ ਸੀਗੇ ਸਾਰੇ ਇਹਨੂੰ Karan Karan ਦੇ ਨਾਂ ਤੋਂ, ਕਿਉਂਕਿ ਜ਼ਿਆਦਾਤਰ ਜਾਨ ਮਾਹਲ ਵੀ Karan ਏਦਾਂ Karan ਨੂੰ ਅੱਜ ਆਹ ਚੀਜ਼ ਲੈ ਕੇ ਦਿੱਤੀ, Karan ਦੇ ਨਾਲ ਘੁੰਮਣ ਜਾਣਾ,
ਸ੍ਰੀ ਅਕਾਲ।
ਆ ਕਿ ਬਹੁਤ ਬੰਦੇ ਨੂੰ ਮਿਸ ਕਰ ਰਿਹਾ ਤਾਂ ਮੈਂ ਕਿਹਾ ਵੀ ਅੱਜ Karan ਵੀ ਨਾਲ ਥੋੜਾ ਟਾਈਮ ਸਪੈਂਡ ਕੀਤਾ ਜਾਵੇ।
Karan ਦੇ ਨਾਲ ਅੱਜ ਪੂਰਾ ਟਾਈਮ ਅਸੀਂ ਬਿਤਾਉਣਾ ਹੈ, ਵੀ ਪੂਰਾ ਟਾਈਮ ਰਹਿਣਾ, Karan ਦਾ ਜਨਮ ਦਿਨ, ਇਸ ਕਰਕੇ ਉਹ ਜਾਣਨ ਲੱਗ ਗਏ ਸੀ। ਕਿਉਂਕਿ ਸੋਲਾਂ ਸਾਲ ਜੀ ਥੋੜ੍ਹੇ ਨਹੀਂ ਹੁੰਦੇ, ਜਾਨ ਮਾਹਲ ਨੂੰ ਸੋਲਾਂ ਸਾਲ ਹੋ ਗਏ YouTube ਦੇ ਉੱਤੇ, ਤਾਂ ਹੀ ਤਾਂ ਉਹਦੇ ਇੰਨੇ ਗਿਆਰਾਂ ਲੱਖ ਸਬਸਕ੍ਰਾਈਬਰ ਆ। ਇਹਨਾਂ ਨਾਲੋਂ ਵੱਧ ਉਹਨੂੰ ਜਾਣਦੇ। ਇਹ ਹਜੇ ਕਿੱਥੇ ਅਟਕੇ ਉਹ ਆ ਬੱਤੀ ਚ ਚੌਂਤੀ ਤੇ, ਨਾਲ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ, ਅੱਠ ਨੌ ਸਾਲ ਤਾਂ ਇਹਨਾਂ ਨੂੰ ਵੀ ਹੋ ਗਿਆ YouTube ਦੇ ਉੱਤੇ। ਇਹਨਾਂ ਦੇ ਹਜੇ ਬੱਤੀ ਜਾਂ ਚੁਰੰਜਾ ਸਬਸਕ੍ਰਾਈਬਰ ਆ, ਨਹੀਂ ਲੋਕਾਂ ਦੇ ਇਹਨਾਂ ਨਾਲੋਂ ਲੱਖਾਂ ਤੱਕ ਪਹੁੰਚ ਜਾਂਦੇ ਆ। ਜਿਹਨੂੰ ਇੰਨਾ ਟਾਈਮ ਜਿਹਨੂੰ ਹੋ ਜਾਂਦਾ ਆ YouTube ਤੇ ਆਪਣਾ ਦਿੱਤੇ ਨੂੰ ਨਾ, ਅੱਠ ਨੌ ਸਾਲ ਦਿੱਤੇ ਨੂੰ, ਇਹਦੇ ਸਬਸਕ੍ਰਾਈਬਰ ਬਹੁਤ ਪਹੁੰਚ ਜਾਂਦੇ ਆ। ਪਰ ਜਿਹਨੇ ਨੀਤਾਂ ਨੂੰ ਮੁਰਾਦਾਂ ਮਿਲਦੀਆਂ ਜੀ, ਤੁਹਾਨੂੰ ਮੈਂ ਸਹੀ ਗੱਲ ਦੱਸਾਂ। ਚਲੋ ਜੀ ਠੀਕ ਆ, ਆਹ ਸੀਗੀ ਜੀ ਇਸ ਮੁੰਡੇ ਦੀ ਪੂਰੀ ਹਿਸਟਰੀ ਜਿਹਦੇ ਬਾਰੇ ਆਪਾਂ ਗੱਲ ਕਰਦੇ ਸੀਗੇ ਵੀ ਇਸ ਮੁੰਡੇ ਨਾਲ ਏਦਾਂ ਫਰਕ ਕਿਉਂ ਕਰਦੇ ਆ।